ਨਾਮ ਰੂਪੀ ਰਤਨ ਪਹਿਰਨੇ ਸਿਰਫ ਇਸ ਗੱਠੜੀ ਨੂੰ ਖੋਲਿਆ ਨਹੀਂ ਇਹਦੀ ਕਾਰਨ ਹੈ ਕਿ ਰਤਨਾ ਦੀ ਪ੍ਰਾਪਤੀ ਨਹੀਂ ਹਾਂ ਇਹ ਖੋਲਣਾ ਇਸ ਤਰ੍ਹਾਂ ਹੁੰਦਾ ਜਿਵੇਂ ਕਿਸੇ ਪਹਾੜ ਦੇ ਚੋਂ ਹੀਰਾ ਲੱਭਣਾ ਹੁੰਦਾ ਹੈ ਪਰ ਉੱਪਰ ਉੱਪਰ ਤੇ ਮਿੱਟੀ ਪਈ ਹੁੰਦੀ ਹੈ ਉੱਪਰ ਉੱਪਰ ਤੇ ਪੱਥਰ ਨੇ ਉਹ ਹਟਾਣੇ ਪੈਂਦੇ ਨੇ ਬੇਤਿਕੇ ਉਪਰ ਉਪਰ ਤੇ ਮਨੋ ਕੋ ਦੇ ਕੋਲ ਦੁੱਖ ਹੀ ਪੈ ਨੇ ਜਦ ਖੋਲੇਗਾ ਤਾਂ ਦੁੱਖ ਸਾਹਮਣੇ ਆਉਂਦਾ ਹੈ ਸਭ ਕਹਿੰਦੇ ਨੇ ਦੁੱਖ ਕੀ ਪੰਨਾ ਖੁਲੀਆਂ ਸੁਖ ਨਨਿਕ ਸੇਵ ਕੋ ਹੈ ਜਦ ਵੀ ਕੋਈ ਖੋਲ ਲਏ ਤਾਂ ਪਹਿਲੇ ਤੇ ਦੁੱਖ ਹੀ ਸਾਹਮਣੇ ਆਉਂਦੇ ਪਰ ਦੁੱਖਾਂ ਨੂੰ ਜਰਾ ਇੱਕ ਪਾਸੇ ਝਾਟੀਏ ਇੱਕ ਪਾਸੇ ਕਰੀਏ ਤਾਂ ਅੰਦਰ ਜੋ ਪਿਆ ਹੈ ਉਹ ਨਾਮ ਰਤਨ ਹੈ ਇਸ ਸਤਨ ਦੇ ਗੱਟੜੇ ਵਿੱਚ ਭਗਤ ਜੀ ਕਹਿੰਦੇ ਨੇ RAM ਰਤਨ ਧਨ ਭਾਇ ਕੇ ਕਬੀਰਾ ਗਾਂਠ ਨਾ ਖੋਲ। ਨਹੀਂ ਪਟਣਾ ਨਹੀਂ 파ਰਖੋ ਨਹੀਂ ਗਾਹਕ ਨਹੀਂ ਮੋ। ਇਸ ਸਤਨ ਨਾਮ RAM ਨਾਮ ਦੀ ਗੱਟੜੀ ਮੰਨਦੇ ਨੇ ਪ੍ਰਮਾਤਮਾ ਦੇ ਨਾਮ ਦੀ ਗੱਟੜੀ ਬਸ ਖੋਲਦੇ ਆਈ। ਉਹ ਪ੍ਰਗਟ ਹੋ ਜਾਂਦਾ ਹੈ। ਭਗਤ ਵਿਖਾ ਜੀ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮਕਾਲੀ ਉਹ ਵੀ ਕਹਿੰਦੇ ਨੇ ਵਿਖਿਆ ਭੁਖਾ ਕੋ ਨਹੀਂ ਸਭ ਕੀ ਗਾਂਠੜੇ ਇਲਾਜ ਪਰ ਗਾਂਠ ਖੋਲ ਦੇਖੇ ਨਹੀਂ ਯਾਬਦ ਭਏ ਕੰਨਾਲ ਮਨੁੱਖ ਇਸ ਵਾਸਤੇ ਕੰਨਾਲ ਹੈ ਕਿ ਇਹਨੇ ਤਨ ਦੀ ਗੱਠੜੀ ਖੋਲੀ ਨਹੀਂ ਖੋਲਣਾ ਕੀ ਹੈ ਥੋੜਾ ਜਿਹਾ ਅੰਦਰ ਧਿਆਨ ਨੂੰ ਪ੍ਰਵੇਸ਼ ਕਰਾਣਾ ਕਬੀਰ ਕਹਿੰਦੇ ਨੇ ਇਹ ਜੋ ਰਤਨ ਪ੍ਰਾਪਤ ਹੋਇਆ ਹੈ ਇਹ ਹੁਣ ਪੰਡ ਹਰ ਇੱਕ ਦੇ ਅੱਗੋਂ ਨਾ ਖੋਲ ਕਬੀਰ ਰਾਮ ਰਤਨ ਧਨ ਪਾਏ ਕੇ ਕਬੀਰਾ ਗਾਂਠ ਨਾ ਖੋਲ ਹਰ ਇੱਕ ਦੇ ਅੱਗੋਂ ਨਾ ਖੋਲ ਕਿਉਂ ਹਰ ਇੱਕ ਦੇ ਅੱਗੋਂ ਖੋਲਣ ਨਾਲ ਹਰ ਇੱਕ ਨੂੰ ਪਤਾ ਚੱਲ ਜਾਏਗਾ ਕਹਿੰਦੇ ਨੇ ਬਾਹਰ ਦਾ ਜਦ ਕੁਝ ਲੱਭਦਾ ਹੈ ਤੇ ਮਨੁੱਖ ਉਸ ਨੂੰ ਛੁਪਾਉਂਦਾ ਹੈ ਇਹ ਅੰਜ ਕਹ ਲੋ ਬਾਹਰ ਦੀ ਦੌਲਤ ਮਨੁੱਖ ਨੂੰ ਸ਼ੋਮ ਬਣਾਉਂਦੀ ਹੈ ਅੰਦਰ ਦੀ ਦੌਲਤ ਬੰਦੇ ਨੂੰ ਫਰਾਗ ਦਿਲ ਬਣਾਉਂਦੀ ਹੈ ਵੰਡਣ ਨੂੰ ਜੀ ਕਰਦਾ ਹੈ ਅੰਦਰ ਦਾ ਧਨ ਗੁਰੂ ਨਾਨਕ ਨੂੰ ਪ੍ਰਾਪਤ ਹੋਇਆ ਉਹ ਨੌਖੰਡ ਪ੍ਰਿਥਵੀ ਦੇ ਚ ਵੰਡਣ ਨੂੰ ਚੱਲਦਾ ਹੈ ਅੰਦਰ ਦੀ ਜਿਹੜੀ ਦੌਲਤ ਹੈ ਇਹ ਵੰਡਦਿਆਂ ਹੀ ਵੱਧਦੀ ਹੈ ਬਾਹਰ ਦੀ ਜਿਹੜੀ ਦੌਲਤ ਹੈ ਇਹ ਸੰਕੋਚ ਕਰਦੇ ਹੀ ਵੱਧਦੀ ਉਹ ਨਹੀਂ ਵੱਧਦੀ ਬਗਵਰ ਮਦਦਾ ਕਰਕੇ ਦੇ ਇੱਕ ਪਿਓ ਦੇ ਅਗਰ ਚਾਰ ਬੱਚੇ ਨੇ ਤੇ ਉਹ ਦੌਲਤ ਨੂੰ ਤਕਸੀਮ ਕਰੇ ਤਾਂ ਵੰਡੀ ਜਾਏਗੀ ਥੋੜੀ ਪਰ ਅੰਦਰ ਜਿਹੜਾ ਗਿਆਨ ਦਾ ਰਤਨ ਹੈ ਨਾਮ ਦਾ ਰਤਨ ਹੈ ਨੌਖੰਡ ਪ੍ਰithvi ਦੇ ਵਿੱਚ ਵੀ ਬੰਦਾ ਵੰਡੇ ਤਾਂ ਵੰਡੇ ਤੇ ਆ ਵਧੇਗਾ ਘਟੇਗਾ ਨਹੀਂ ਇਹ ਦੋ ਤਰ੍ਹਾਂ ਦੀ ਦੌਲਤ ਹੈ ਬਾਹਰ ਦੀ ਦੌਲਤ ਵੰਦੀਏ ਤਾਂ ਕੁਛ ਨਾ ਕੁਛ ਤੇਜੇ ਘਟਦਾ ਅੰਦਰ ਦੀ ਵੰਦੀਏ ਤੇ ਵੰਡੇ ਆਹੀ ਉਰਦੂ ਹੈ ਵਧੇ ਖਾਓ ਖਰਚੋ ਰਲ ਮਿਲ ਭਾਈ ਟੋਟ ਨਾ ਆਵੇ ਵਦ ਲੋ ਜਾਵੇ ਵਧਦੀ ਹੈ ਜਦ ਵੀ ਇਸ ਤਰ੍ਹਾਂ ਦਾ ਗਿਆਨ ਔਰ ਇਸ ਤਰ੍ਹਾਂ ਦਾ ਨਾਮ ਰਤਨ ਕਿਸੇ ਨੂੰ ਪ੍ਰਾਪਤ ਹੋ ਜਾਂਦਾ ਹੈ ਪਰ ਵੰਡਣ ਨੂੰ ਜੀ ਕਰੇ ਦੂਸਰੇ ਨੂੰ ਵੀ ਪਤਾ ਚੱਲੇ ਕਈ ਵਾਰ ਭੰਡਣ ਵਾਲੇ ਖੇਜ ਵੀ ਜਾਂਦੇ ਨੇ ਵੀ ਅਸੀਂ ਦੱਸਦੇ ਵੀ ਪਿਆ ਕਹਿੰਦੇ ਵੀ ਪਏ ਅਗਲੇ ਨਹੀਂ ਲੈਂਦੇ ਕਹਿੰਦੇ ਨਹੀਂ ਰਾਜ ਕੀ ਵੰਡੇ ਆ ਮਹਾਪੁਰਸ਼ਾਂ ਨੇ జగਤ ਦੇ ਵਿੱਚ ਕਿਸੇ ਵਿਰਲੇ ਭਾਗਾ ਵਾਲੇ ਨੇ ਲਿਆ ਕਿਸ ਨੇ ਲੈ ਹੀ ਨਹੀਂ ਭਾਵੇਂ ਵੰਡਦੇ ਰਹੇ ਉਹਨਾਂ ਦੀ ਕੋਸ਼ਿਸ਼ ਸੀ ਤਾਂ ਕਬੀਰ ਕਹਿੰਦੇ ਨਾ ਗਠੜੀ ਨਾ ਖੋਲ ਜੋ ਤੈਨੂੰ ਪ੍ਰਾਪਤ ਹੋਇਆ ਹੈ ਇਹ ਨਾ ਖੋਲ ਕਿਉਂ ਨਹੀਂ ਪਟਣ ਪਟਣ ਕਹਿੰਦੇ ਨੇ ਬਾਜ਼ਾਰ ਨੂੰ ਤਾਂ ਕਬੀਰ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਹੁਣ ਹੀਰਾ ਤੇ ਜੌਰੀ ਬਾਜ਼ਾਰ ਦੇ ਵਿੱਚ ਬਿਕੇਗਾ ਨਾ ਜਿੱਥੇ ਸਬਜ਼ੀ ਵਿਕਦੀ ਹੈ ਕਪੜਾ ਵਿਕਦਾ ਹੋਵੇ ਹੁਣ ਉੱਥੇ ਹੀਰੇ ਥੋੜੀ ਵਿਕਦੇ ਨੇ ਸਬਜ਼ੀ ਮੰਡੀ ਦੇ ਵਿੱਚ ਕਪੜਾ ਮਾਰਕੀਟ ਦੇ ਵਿੱਚ ਲੋਹਾ ਮਾਰਕੀਟ ਦੇ ਵਿੱਚ ਜਿੱਥੇ ਲੋਹਾ ਵਿਕਦਾ ਹੈ ਕਪੜਾ ਵਿਕਦਾ ਹੈ ਸਬਜ਼ੀ ਵਿਕਦੀਆਂ ਉੱਥੇ ਹੀਰੇ ਥੋੜੀ ਵਿਕਦੇ ਨੇ ਹਿੰਦੁਸਤਾਨ ਵਿੱਚ ਦੋ ਸ਼ਹਿਰ ਨੇ ਆਗਰਾ ਤੇ ਜੈਪੁਰ ਇਹਨਾਂ ਦੋ ਸ਼ਹਿਰਾਂ ਦੇ ਵਿੱਚ ਦੋ ਬਾਜ਼ਾਰ ਨੇ ਉਹਨਾਂ ਨੂੰ ਜੋਹਰੀ ਬਾਜ਼ਾਰ ਕਹਿੰਦੇ ਨੇ। ਆਗਰੇ ਦਾ ਜੋਹਰੀ ਬਾਜ਼ਾਰ ਅਕਬਰ ਨੇ ਬਣਾਇਆ ਸੀ ਤੇ ਜੈਪੁਰ ਦਾ ਜੋਹਰੀ ਬਾਜ਼ਾਰ ਰਾਜਾ ਜੈ ਸਿੰਘ ਨੇ ਬਣਾਇਆ ਸੀ। ਅਕਬਰ ਨੇ ਉਹ ਜਿਹੜਾ ਜੋਹਰੀ ਬਾਜ਼ਾਰ ਬਣਾਇਆ ਸੀ ਉੱਥੇ ਤੇ ਹੁਣ ਚਮੜੇ ਦਾ ਹੀ ਕੰਮ ਹੈ। ਜੋ ਹੀਰੇ ਜਵਾਰਾਤ ਦਾ ਕੰਮ ਨਹੀਂ। ਲੇਕਿਨ ਜੈਪੁਰ ਦਾ ਜਿਹੜਾ ਜੋਹਰੀ ਬਾਜ਼ਾਰ ਹੈ ਇੱਥੇ अजे हीरे जवाहरात का कम है दुनिया भर के व्यापारी उत्थे आते हैं खरीदो फरोख्त करते हैं उस बाजार का नाम है जौहरी बाजार हीरा बेचना है हीरा खरीदना है तो उस बाजार ही जाना पेगा कबीर कहते ने कोई बाजार ही नहीं है कि मैं कितने बेचा कि हीरा कितने बेचा कितने रखा कोई बाजार ही नहीं है नहीं पटन ਭਾਉ ਇਹ ਜੋ ਨਾਮ ਦਾ ਰਤਨ ਮੈਨੂੰ ਪ੍ਰਾਪਤ ਹੋਇਆ ਕਿਦਲੇ ਸਤਸੰਗੀ ਨਹੀਂ ਹੈ ਧਾਰਮਿਕ ਮੰਦਰਾਂ ਦਾ ਹੋ ਜਾਣਾ ਹੋਰ ਗੱਲ ਹੈ ਸਤਸੰਗ ਦਾ ਹੋ ਜਾਣਾ ਹੋਰ ਹੈ ਅਰਬ ਦੇਸ਼ਾਂ 'ਚ ਦੇਖੋ ਇੱਕ ਇੱਕ ਗਲੀ ਦੇ 'ਚ 10-10 ਮਸਜਿਦਾਂ ਹਿੰਦੁਸਤਾਨ ਵਿੱਚ ਦੇਖੋ ਇੱਕ ਇੱਕ ਗਲੀ ਦੇ 'ਚ 10-10 ਮੰਦਿਰ ਮੰਦਿਰ 10 ਮਿਲ ਜਾਣਗੇ ਮਨੁੱਖ 10 ਨਹੀਂ ਮਿਲਣਗੇ उन्ह मंदर बैठ के भजन करने वाले बड़े बड़े उच्चे गुरद्वरे किधरे मिल जाते हैं अमृत वेले दो शरीर भी नहीं बैठे सतसंग नहीं है कबीर कहते पटण ही नहीं है बाजार ही नहीं है मैं कितने बेचा पंड कि खोला? तो भगत जी केंद्र ने भरम करद करद कदी कदाई ऐसा आ जाता है बाजार लग पा है ਖੁਸ਼ੀ ਹੋ ਜਾਂਦੀ ਹੈ ਬਾਜ਼ਾਰ ਮਿਲੇ ਆ। ਤੋਂ ਕਬੀਰ ਕਹਿੰਦੇ ਉਥੇ ਇੱਕ ਹੋਰ ਦੁਬਦਾ ਖੜੀ ਹੋ ਜਾਂਦੀ ਹੈ ਕਿ ਉਥੇ ਪਾਰਖੂ ਕੋਈ ਨਹੀਂ। ਸਮਝਦਾਰ ਕੋਈ ਨਹੀਂ ਨਹੀਂ ਪਟਣ ਨਹੀਂ ਪਾਰਖੋ। ਦੂਜੀ ਦੁਬਦਾ ਖੜੀ ਹੋ ਗਈ। ਸਤ ਸੰਗਤੇ ਮਿਲ ਗਏ, ਧਾਰਮਿਕ ਮੰਦਰਾਂ ਦੇ ਵਿੱਚ ਇਕੱਠ ਤੇ ਮਿਲ ਗਏ। ਪਰ ਕਬੀਰ ਕਹਿੰਦੇ ਕੋਈ ਪਾਰਖੂ ਨਹੀਂ। ਜੋਰੀ ਬਾਜ਼ਾਰ ਵਿੱਚ ਵੀ ਗਾਜਰ ਮooli ਖਰੀਦਣ ਵਾਲੇ ਆ ਗਏ ਨੇ ਹੀਰੇ ਜਵਾਰਤ ਦੀ ਮੰਡੀ ਵਿੱਚ ਵੀ ਲੋਹਾ ਖਰੀਦਣ ਵਾਸਤੇ ਆ ਗਏ ਨੇ ਕਪੜਾ ਖਰੀਦਣ ਵਾਸਤੇ ਆ ਗਏ ਨੇ ਜਦ ਕਿ ਉੱਥੇ ਕਪੜਾ ਨਹੀਂ ਹੈ ਲੋਹਾ ਨਹੀਂ ਉੱਥੇ ਤੇ ਹੀਰੇ ਜਵਾਰਤ ਨੇ ਤਾਂ ਕੰਨ ਪਾਰ ਖੋ ਨਹੀਂ ਹੈ ਸਮਝਦਾਰ ਨਹੀਂ ਨੇ ਭਰਮਣ ਕਰਦਿਆਂ ਕਰਦਿਆਂ ਕਬੀਰ ਕਹਿੰਦੇ ਨੇ ਆਹੂਲ ਤੇ ਕਿਧਰੇ ਬਾਜ਼ਾਰ ਨਹੀਂ ਮਿਲਦਾ ਜੇ ਜੀ ਬਾਜ਼ਾਰ ਲੱਗ ਪਏ ਤੇ 파ਰਖੋ ਨਹੀਂ ਲੱਗਦੇ ਸਮਝਦਾਰ ਨਹੀਂ ਲੱਗਦੇ ਗੱਲ ਨੂੰ ਸਮਝਣ ਵਾਸਤੇ ਅੱਜ ਤੋਂ 600 ਸਾਲ ਪਹਿਲੇ ਕਬੀਰ ਲਈਏ ਤੁਮਦਾ ਖੜੀ ਹੋਈ ਸੀ ਕੈੜਚਨ ਔਰ ਯਾਦਵੀ ਇਹ ਕਿੰਜ ਕਹ ਲੋ ਹਰ ਵਕਤ ਹੁੰਦੀ ਹੈ ਕਬੀਰ ਨੂੰ ਵੀ ਮਾਇੂਸੀ ਹੋਈ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸੁਣੋਤੇ ਹੀ ਕੋਈ ਨਹੀਂ ਜਿਹੜੀ ਗੱਲ ਮੈਂ ਦੱਸਣਾ ਚਾਹੁੰਦਾ ਕੋਈ ਲੈਣ ਵਾਲਾ ਹੀ ਨਹੀਂ ਬਾਜ਼ਾਰ ਤੇ ਲੱਗ ਪੈਂਦੇ ਨੇ ਆਪਣੀ ਆਪਣੀ ਮਨੋ ਕਾਮਨਾ ਲੈ ਕੇ ਆਂਦੇ ਨੇ ਤੋ ਕਿਸੇ ਦੀ ਕਾਮਨਾ ਗਾਜਰਾਂ ਦੀ ਕਿਸੇ ਦੀ ਮੂਲੀ ਦੀ ਕਿਸੇ ਵੀ ਕੱਪੜਿਆਂ ਦੀ ਹੀਰਾ ਲੈਣ ਤੇ ਕੋਈ ਆਇਆ ਹੀ ਨਹੀਂ ਉਹ ਇੱਕ ਕਬੀਰ ਤਰਖ ਖੜੀ ਕਰਦੇ ਨੇ ਨਹੀਂ ਪਟਣ ਨਹੀਂ 파ਰਖੋ 파ਰਖੋ ਨਹੀਂ ਨੇ ਸਮਝਦਾਰ ਨਹੀਂ ਨੇ ਔਰ ਇਹ ਵੀ ਮੈਂ ਅਰਜ਼ ਕਰਦੇ ਆਂ ਕਈ ਵਾਰ ਐਸਾ ਵੀ ਹੁੰਦਾ ਹੈ ਕਿ satsang ਦੇ ਨੇੜੇ ਰਹਿਣ ਵਾਲੇ ਵੀ ਗੁਰਦੁਆਰੇ ਦੇ ਵਿੱਚ ਰਹਿਣ ਵਾਲੇ ਵੀ ਨਾ 파ਰਖੋ ਆਉਂਦੇ ਨੇ ਨਾ ਖਰੀਦਾਰ ਹੁੰਦੇ ਨੇ। ਇਹ ਵੀ ਮਰਸ ਕਰਦੇ। ਕੁਝ ਵਿਚਾਰਕਾਂ ਦਾ ਤੇ ਐਸਾ ਵੀ ਕਹਿਣਾ ਹੈ ਕਿ ਜਿਹੜੇ ਸੰਤ ਜਨ ਨੇ ਮਹਾਪੁਰਸ਼ ਨੇ ਔਤਾਰੇ ਪੁਰਸ਼ ਨੇ ਉਹਨਾਂ ਤੋਂ ਤਿੰਨ ਚਾਰ ਤਰ੍ਹਾਂ ਦੇ ਬੰਦੇ ਕੁਝ ਵੀ ਨਹੀਂ ਪ੍ਰਾਪਤ ਕਰਦੇ। ਪਹਿਲੇ ਮਾਂ ਬਾਪ ਤਾਂ ਅੱਤਾਂ ਚ ਕਿਡਾਇਆ ਹੁੰਦਾ ਹੈ ਪਾਲਿਆ ਹੁੰਦਾ ਹੈ ਉਹ ਕਹਿੰਦੇ ਨੇ ਕਾਹਦਾ ਸੰਤ ਬਣਿਆ ਅਗਰ ਬਣ ਗਿਆ ਤਾਂ ਵੀ ਉਹਨਾਂ ਦੀ ਸ਼ਰਧਾ ਨਹੀਂ ਬਣਦੀ ਬੱਚਾ ਹੈ ਸੜਾ ਪੁੱਤ ਹੈ ਸੜਾ ਬੱਚਾ ਹੈ ਇਸੇ ਹੀ ਕਰਕੇ ਪਿਤਾ ਕਾਲੂ ਨੇ ਦੋ ਥੱਪੜ ਗੁਰੂ ਨਾਨਕ ਨੂੰ ਮਾਰ ਦਿੱਤੇ ਸਨ ਵੀਰ ਰੁਪਏ ਉਜਾੜ ਕੇ ਆ ਗਏ ਸ਼ਰਧਾ ਨਹੀਂ ਬਣਦੀ ਬੱਚਾ ਹੈ ਸੜਾ ਪੁੱਤ ਹੈ ਤਾਂ ਮਾਂ ਬਾਪ ਪੂਰਨ ਤੌਰ ਤੇ ਲਾਭ ਨਹੀਂ ਉਠਾਉਂਦੇ तृप्ता जी ने सुधाई कह दिता से तो बच्चा मेरा सुधाई है लोग ठीक कहें बाकी अवतारी पुरुषों बारे भी महापुरशा बारे यही है एक तो मां बाप लाभ नहीं उठाते दूसरा जिगरी दोस्त लंगोटिया यार वो भी लाभ नहीं उठाता वो भी सड़ी सा है मित्रता है नेडता है ਇਕ ਮੇਗਾ ਤੋਂ ਉਹ ਵੀ ਉੱਪਰ ਉੱਪਰ ਰਹਿ ਜਾਂਦਾ ਹੈ ਗਹਿਰਾਈ ਦੇ ਜਾਤ ਨਹੀਂ ਮਾਰਦਾ ਇਹ ਵੀ ਲਾਭ ਨਹੀਂ ਉਠਾਉਂਦੇ ਤੀਸਰੇ ਸ਼ਰੀਕ ਵੀ ਲਾਭ ਨਹੀਂ ਉਠਾਉਂਦੇ ਉਹ ਸ਼ਰੀਕਾਚਾਰੀ ਕਰਕੇ ਿਰਖਜ پہ ਰਹਿੰਦੇ ਨੇ ਚੌਥਾ ਦੁਸ਼ਮਣ ਵੀ ਲਾਭ ਨਹੀਂ ਉਠਾਉਂਦਾ ਇਹ ਚਾਰ ਬੰਦੇ ਹਨ ਮਹਾਪੁਰਸ਼ਾਂ ਤੋਂ ਬਿਲਕੁਲ ਵਾਂਝੇ ਹੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਪ੍ਰਾਪਤ ਹੁੰਦਾ ਮਾਹਾਂ ਬਾਪ ਜਿਗਰੀ ਦੋਸਤ ਲੰਗੋਟੀ ਹੈ ਯਾਰ ਮਿੱਤਰ ਸ਼ਰੀਕ ਤੇ ਦੁਸ਼ਮਣ ਕੁਝ ਵੀ ਨਹੀਂ ਪ੍ਰਾਪਤ ਕਰਦੇ ਤਾਂ ਭਗਤ ਕਬੀਰ ਕਹਿੰਦੇ ਕਿ ਕਿਧਰੇ ਕਿਧਰੇ ਸੰਗ ਤੇ ਲੱਗ ਜਾਂਦਾ ਹੈ ਔਰਖੋ ਨਹੀਂ ਨੇ ਸਮਝ ਨਹੀਂ ਆਣਾ ਨਹੀਂ ਪਟਣਾ ਨਹੀਂ ਔਰਖੋ ਕਬੀਰ ਕਹਿੰਦੇ ਕਦੀ ਕਦੀ ਇੱਕ ਖੁਸ਼ਕਿਸਮਤ ਦਿਹਾੜਾ ਆ ਜਾਂਦਾ ਹੈ ਔਰਖੋ ਵੀ ਲੱਗ ਪੈਂਦਾ ਹੈ ਸੰਗ ਵੀ ਲੱਗ ਪਿਆ ਹੈ ਪਾਰਖੋ ਵੀ ਲੱਗ ਪਿਆ ਬਾਜ਼ਾਰ ਵੀ ਮਿਲ ਗਿਆ ਹੈ ਔਰ ਹੀਰੇ ਨੂੰ ਪਰਖਣ ਵਾਲਾ ਵੀ ਉਹਨੂੰ ਗਲ ਦੀ ਸਮਝ ਵੀ ਲੈ ਰਹੀ ਜਾਣਦਾ ਵੀ ਹੈ ਪਤਾ ਹੈ ਪਰ ਭਗਤ ਜੀ ਕਹਿੰਦੇ ਮੇਰੀ ਮਾਇੂਸੀ ਫਿਰ ਵੀ ਬਣੀ ਰਹਦੀ ਹੈ ਪਾਰਖੋ ਜ਼ਰੂਰ ਹੈ ਪਰ ਉਹ ਗ੍ਰਾਹਕ ਨਹੀਂ ਹੈ ਲੈਣਾ ਨਹੀਂ ਚਾਹਦਾ ਨਹੀਂ ਪਰਟਣ ਨਹੀਂ ਪਾਰਖੋ ਨਹੀਂ ਗਾਹਕ ਉਹ ਖਰੀਦਾਰ ਨਹੀਂ ਹੈ ਉਹ ਲੈਣਾ ਨਹੀਂ ਚਾਹਦਾ ਸਮਝ ਤੇ ਆ ਗਈ ਉਸ ਨੂੰ ਜਿਕੇ ਨੂੰ ਬਹੁਤ ਸਾਰੇ ਪੁਰਸ਼ਗੈ ਨਹੀਂ ਹੁੰਦੇ ਨ ਗੱਲ ਦੀ ਸਮਝ ਆ ਜਾਂਦੀ ਹੈ ਸ਼ਬਦਾਂ ਦੇ ਅਰਥਾਂ ਦਾ ਪਤਾ ਚੱਲ ਜਾਂਦਾ ਹੈ ਪ੍ਰਮਾਤਮਾ ਦੀ ਹਕੀਕਤ ਅਸਲੀਅਤ ਦਾ ਵੀ ਪਤਾ ਚੱਲ ਜਾਂਦਾ ਹੈ ਪਰਖੋ ਹੋ ਗਏ ਨੇ ਪਰ ਅਜੇ ਗ੍ਰਾਹਕ ਬਾਅ ਭਾਵ ਨਹੀਂ ਪੈਦਾ ਹੋਇਆ ਲੈਣ ਦੀ ਤਮੰਨਾ ਨਹੀਂ ਪੈਦਾ ਹੋਈ ਪ੍ਰਾਪਤ ਕਰਨ ਦੀ ਇੱਛਾ ਨਹੀਂ ਪੈਦਾ ਹੋਈ ਪ੍ਰਥਮ ਤੇ ਬਾਜ਼ਾਰ ਕੋਈ ਨਹੀਂ ਜੇ ਕਿਧਰੇ ਕਿਧਰੇ ਬਾਜ਼ਾਰ ਹੈ तो फिर पारख कोई नहीं किधरे किधरे पारख है तो खरीदार नहीं है लेना नहीं चाहता कबीर कहते कभी ऐसा भी खुशकिस्मत दयाड़ा आ जाता है किसी शहर ग्राहक भी लग पेंदा है, वो ग्राहक भी है पटन भी लग पाया बाजार भी लग पाया पारख भी लग पाया ग्राहक भी मिल गया ਖੁਸ਼ੀ ਹੋ ਜਾਂਦੀ ਹੈ ਪਰ ਕਬੀਰ ਕਹਿੰਦੇ ਫਿਰ ਮੇਰਾ ਦੁੱਖ ਆਪਣੀ ਥਾਂ ਤੇ ਕਿਉ ਗ੍ਰਾਹਕ ਵੀ ਲੱਭ ਪਿਆ ਪਰ ਉਹ ਮੁੱਲ ਨਹੀਂ ਦੇਣਾ ਚਾਹੁੰਦਾ ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਖ ਨਹੀਂ ਮੁੱਲ ਉਹ ਮੁੱਲ ਨਹੀਂ ਦੇਣਾ ਚਾਹੁੰਦਾ ਤੋ ਹੁਣ ਮੁੱਲ ਕੀ ਕਬੀਰ ਤੋ ਪੁੱਛ ਲਈਏ ਮੁੱਲ ਕੀ ਆਹ ਕਹਿੰਦੇ ਨੇ ਕੰਚਨ ਸਉ ਪਾਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਲ ਮਨ ਮੇਟ ਕਰੀਏ ਤੇ ਰਾਮ ਮਿਲ ਜਾਂਦਾ ਹੈ ਮੌਜੂਦਾ ਤੇ ਮਨ ਦੇਣਾ ਪਵੇਗਾ ਮੂਲ ਤੇ ਮਨ ਦੇਣਾ ਪਵੇਗਾ ਮਨ ਤੋਂ ਮੁਰਾਦ ਆਪਣੀ ਸੋਚਣੀ ਅਰਪਣ ਕਰਨੀ ਪਵੇਗੀ ਗੁਰੂ ਦੀ ਸੋਚਣੀ ਲੈਣੀ ਪਵੇਗੀ ਆਪਣੇ ਵਿਚਾਰ ਛੋੜਨੇ ਪੈਣਗੇ ਗੁਰੂ ਦੇ ਵਿਚਾਰ ਲੈਣੇ ਪੈਣਗੇ ਆਪਣੀ ਮਤ ਨੂੰ ਤਿਆਗਣਾ ਪਵੇਗਾ ਗੁਰੂ ਦੀ ਮਤ ਲੈਣੀ ਪਵੇਗੀ ਪਰ ਕਹਿੰਦੇ ਬੰਦਾ ਬਹੁਤ ਕੁਝ ਦੇ ਸਕਦਾ ਹੈ اپنی مت نہیں Guru ਨੂੰ ਦੇ ਸਕਦਾ দান ਵੀ ਰੱਖ ਸਕਦਾ ਫੁੱਲ ਵੀ ਰੱਖ ਸਕਦਾ ਬਸਤਰ ਵੀ ਰੱਖ ਸਕਦਾ ਅਨ ਵੀ ਰੱਖ ਸਕਦਾ ਸੋਨਾ ਚਾਂਦੀ ਵੀ ਰੱਖ ਸਕਦਾ Guru ਅੱਗੇ ਪਰ Guru ਕਹਿੰਦਾ ਹੈ ਇਸ ਸਭ ਕੁਝ ਦੇ ਨਾਲ ਆਪਣਾ ਮਨ ਵੀ ਰੱਖ ਤੇ ਜੇ ਤੂੰ ਨਹੀਂ ਰੱਖਿਆ ਤੇ ਬਾਕੀ ਸਾਰੇ ਭੇਟਾ ਸਾਰਥਕ ਨਹੀਂ ਹੋਏਗੀ ਤੇਰੇ ਲਈ ਲਾਭਕਾਰੀ ਨਹੀਂ ਹੋਏਗੀ ਕਿੰਨੇ ਨੇ ਧਨ ਨਾਲੋਂ ਬਸਤਰਾ ਨਾਲੋਂ ਸੋਨੇ ਚੰਦੀ ਨਾਲੋਂ ਜ਼ਿਆਦਾ ਪਕੜਾ ਹੈ ਮਨੁੱਖ ਨੂੰ ਆਪਣੇ ਮਨ ਦੀ ਆਪਣੀ ਮਤ ਦੀ ਇਹ ਨਹੀਂ ਦੇਣਾ ਚਾਹਦਾ ਕਿਉਂ ਜਦ ਗੁਰੂ ਕਹਿੰਦਾ ਮੇਰੀ ਮਤ ਲੈ ਗੁਰ ਕੀ ਮਤ ਤੋਂ ਲੈ ਈ ਆਨੇ ਭਗਤ ਬਿਨਾ ਬਉ ਡੋਬੇ ਸਹਨੇ ਭਗਤੀ ਗੁਰੂ ਦੀ ਮਤ ਤੋਂ ਬਿਨਾ ਹੁੰਦੀ ਨਹੀਂ ਨਾਮ ਗੁਰੂ ਦੀ ਮਤ ਤੋਂ ਬਿਨਾ ਜਪਿਆ ਨਹੀਂ ਜਾ ਸਕਦਾ ਪਰ ਮਨੁੱਖ ਆਪਣੀ ਮਤ ਦੇਣਾ ਨਹੀਂ ਚਾਹਦਾ ਗੁਰੂ ਦੀ ਮਤ ਲੈਣਾ ਨਹੀਂ ਚਾਹਦਾ ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰਾਬ ਪੀ ਸਕਦਾ ਹੈ ਕੋਈ ਰੋਕ ਨਹੀਂ ਕੋਈ ਟੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ ਪਰ ਜੇ ਉਹ ਗੁਰੂ ਦੀ ਮਤ ਲੈ ਜਾਏ ਤੇ ਆਪਣੀ ਮਤ ਛੋੜ ਜਾਏ ਫਿਰ ਨਹੀਂ ਪੀ ਸਕੂਗਾ ਗੁਰੂ ਦੀ ਮਤ ਪੀਣੀ ਨਹੀਂ ਦੇਗੀ ਉਹ ਸ਼ਰ ਮਦਮੂਲ ਨਾ ਪੀਜੇ ਜੇ ਕਾ ਪਾਰਵਸ ਹੈ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿਚਾਰ ਆਪਣੀ ਮਤ ਦੇ ਮੁਤਾਬਕ ਮਨੁੱਖ ਕੇਸਾਂ ਦੇ ਵਿੱਚ ਕੈਂਚੀ ਫੇਰ ਸਕਦਾ ਹੈ ਉਸ ਤਰ੍ਹਾਂ ਫੇਰ ਸਕਦਾ ਕੋਈ ਰੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ ਹੈ ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਕੰਗਾ ਫੇਰ ਸਕਦਾ ਹੈ ਕੈਂਚੀ ਨਹੀਂ ਫੇਰ ਸਕਦਾ ਉਸ ਤਰ੍ਹਾਂ ਨਹੀਂ ਫੇਰ ਸਕਦਾ ਆਪਣੀ ਮਤ ਦੇ ਮੁਤਾਬਕ ਬੰਦਾ ਝੂਠ ਬੋਲ ਸਕਦਾ ਹੈ ਤਸ਼ੱਦਦ ਕਰ ਸਕਦਾ ਹੈ ਬੇਈਮਾਨੀ ਕਰ ਸਕਦਾ ਹੈ ਅਨਰਥ ਕਰ ਸਕਦਾ ਹੈ ਸਭ ਕੁਝ ਕਰ ਸਕਦਾ ਹੈ ਖੁੱਲ੍ਹ ਹੈ ਪਰ ਜੇ ਗੁਰੂ ਦੀ ਮਤ ਲੈ ਗਿਆ ਫਿਰ ਇਹ ਨਹੀਂ ਕਰ ਸਕਦਾ ਤਾਂ ਮਨੁੱਖ ਕਹਿ ਦਿੰਦਾ ਐ ਗੁਰੂ ਅਜੇ ਤੂੰ ਆਪਣੀ ਮਤ ਆਪਣੇ ਕੋਲ ਰੱਖ ਮੇਰੀ ਮਤ ਮੇਰੇ ਕੋਲ ਫਿਰ ਬੇਟ ਕਰਾਂਗਾ ਅਜੇ ਨਹੀਂ ਕਈ ਦਫਾ 70 80 ਵਰਿਆਂ ਦਾ ਹੋ ਜਾਂਦਾ ਹੈ ਫਿਰ ਸੋਚਦਾ ਐ ਗੁਰੂ ਹੁਣ ਤੂੰ ਮੇਰੀ ਮਤ ਲੈ ਤੇ ਆਪਣੀ ਮਤ ਦੇ ਪਰ ਹੁਣ ਪੁੱਛਿਆ ਜਾ ਸਕਦਾ ਤੇਰੇ ਕੋਲ ਮਤ ਰਹੀ ਵੀ ਹੈ ਦਸਾਰੀ ਗਵਾ ਕੇ ਆ ਗਿਆ ਹੈ ਸਤਰਾਂ ਕਾ ਮਤ ਨਹੀਂ ਅਸੀਂ ਕਾ ਵਿਵਹਾਰ ਨਾ ਪਾਵੇ ਰਹੀ ਕਿਥੇ ਤੇਰੇ ਕੋਲ ਸਾਰੀ ਸੋਚਣੀ ਗਵਾ ਕੇ ਆ ਗਏ ਸਾਰੀ ਚਿਤਣੀ ਚੇਤੇ ਸ਼ਕਤੀ ਗਵਾ ਕੇ ਆ ਗਏ ਸਾਰੀ ਸੋਚ ਸ਼ਕਤੀ ਗਵਾ ਕੇ ਆ ਗਏ ਤੂੰ ਬੇਟਕੀ ਕਰੇਗਾ ਤੋ ਮੂਲ ਹੈ ਆਪਣੀ ਮਤ ਦੇਣੀ ਔਰ ਮਿਲ ਜਾਂਦਾ ਮਿਲ ਜਾਂਦੀ ਹੈ ਗੁਰੂ ਦੀ ਮਤ ਗੁਰੂ ਦੀ ਮਤ ਵਿੱਚ ਨਾਮ ਹੈ ਗੁਰੂ ਦੀ ਮਤ ਵਿੱਚ ਭਗਤੀ ਹੈ ਗੁਰੂ ਦੀ ਮਤ ਵਿੱਚ ਗਿਆਨ ਹੈ ਗੁਰੂ ਦੀ ਮੱਧ ਵਿੱਚ ਸਬਰ ਸੰਤੋਖ ਹੈ ਗੁਰੂ ਦੀ ਮੱਧ ਵਿੱਚ ਪ੍ਰਮਾਤਮਾ ਦੇ ਗੁਣ ਨੇ ਮਨੁੱਖ ਦੀ ਆਪਣੀ ਮੱਧ ਵਿੱਚ ਸਿਵਾਇ ਹੋਰ ਗੁਣਾਂ ਤੋਂ ਹੋਰ ਕੁਝ ਵੀ ਨਹੀਂ ਹੈ ਮਨੁੱਖ ਦੇ ਆਪਣੇ ਮਨ ਦੇ ਸਿਵਾਇ ਅਗਿਆਨਤਾ ਦੇ ਅੰਧਕਾਰ ਤੋਂ ਹੋਰ ਕੁਝ ਵੀ ਨਹੀਂ ਹੈ ਤੇ ਗੁਰੂ ਦੀ ਮੱਧ ਤੇ ਚਾਣਣਾ ਚਾਣਣਾ ਵਜਬ ਦੀ ਗੱਲ ਹਨੇਰਾ ਭੇਟ ਕਰਕੇ ਵੀ ਚਾਣਣਾ ਨਹੀਂ ਲੈਣਾ ਚੰਦਾ ਇਹ ਪੱਥਰ ਭੇਟ ਕਰਕੇ ਵੀ ਹੀਰੇ ਨਹੀਂ ਲੈਣਾ ਚੰਦਾ ਐਨਾ ਸਸਤਾ ਸੌਦਾ ਕਬੀਰ ਤੇ ਕਹਿੰਦੇ ਨੇਰਾ ਸਸਤਾ ਨਹੀਂ ਲੋਟੀ ਪਈ ਹੈ ਰਾਮ ਨਾਮ ਕੀ ਲੋਟ ਹੈ ਲੋਟ ਸਕੇ ਤੋ ਲੋਟ ਦੋ ਦੋ ਹੱਥੇ ਲੁੱਟਵਾ ਕੋਈ ਰੋਕ ਨਹੀਂ ਕੋਈ ਟੋਕ ਨਹੀਂ ਕਿਦਰੇ ਕਿਸੇ ਦਾ ਧਨ ਲੁੱਟੀਏ ਤੋ ਪੁਲਿਸ ਹੈ ਕਾਨੂੰਨ ਹੈ ਸਮਾਜ ਹੈ ਪ੍ਰਤਿਸ਼ਠਾ ਖਤਮ ਹੁੰਦੀ ਹੈ ਕਾਨੂੰਨ ਦੀ ਪਕੜ ਦੇ ਇਸ ਬੰਦਾ ਆਉਂਦਾ ਕਿਸੇ ਦੀ ਸੰਪਦਾ ਲੁੱਟੀਏ ਕਿਸੇ ਦਾ ਧਨ ਲੁੱਟੀਏ ਔਰ ਕਬੀਰ ਕਹਿੰਦੇ ਜਿੰਨਾ ਤੂੰ ਲੁੱਟੇਂ ਹੈ ਰਾਮ ਦਾ ਨਾਮ ਲੁੱਟ ਕੋਈ ਬੰਦਿਸ਼ ਨਹੀਂ ਕੋਈ ਰੋਕ ਨਹੀਂ ਜਿੰਨਾ ਤੂੰ ਜੱਗ ਸਕਦਾ ਹੈ ਜੱਗ ਲੁੱਟ ਪਈ ਹੋਈ ਹੈ ਤੇ ਕਬੀਰ ਕਹਿੰਦੇ ਜਦ ਜ਼ਿੰਦਗੀ ਨਾ ਨਾ ਰਹੀ ਫਿਰ ਬੜਾ ਪਛਤਾਪ ਕਰੇਗਾ ਇੰਨਾ ਰਸ ਇਤਨਾ ਆਨੰਦ ਔਰ ਕੋਈ ਰੋਕ ਵੀ ਨਹੀਂ ਸੀ ਤੇ ਮੈਂ ਲੁੱਟਿਆ ਵੀ ਨਹੀਂ ਮੈਂ ਜੱਬਿਆ ਵੀ ਨਹੀਂ ਹਨ ਕਵਾਨ ਦੇ ਕੋਈ ਰੋਕਾਂ ਖੜੀਆਂ ਹੋ ਸਕਦੀਆਂ ਨ ਬਾਰੋਂ ਇਹ ਕਿੰਨੇ ਜਣੋਂ ਨਾਮ ਜਪਣ ਦੇ ਕੋਈ ਰੋਕ ਨਹੀਂ ਕਿ ਕੋਈ ਰੋਕ ਹੈ ਮਨੁੱਖ ਦਾ ਆਪਣਾ ਆਲਸ ਮਸਜਿਦ ਨਹੀਂ ਰੋਕ ਹੈ ਮਨੁੱਖ ਦਾ ਆਪਣਾ ਆਲਸ ਚਲਦੇ ਆ ਫਿਰਦੇ ਆ ਵੀ ਮਨੁੱਖ ਵਾਹਿਗੁਰੂ ਵਾਹਿਗੁਰੂ ਕਰਕੇ ਆਪਣਾ ਧਿਆਨ ਉਸ ਪਾਸੇ ਜੋੜ ਸਕਦਾ ਹੈ ਪਰਵਾਰ ਦੇ ਵਿੱਚ ਬੈਠਿਆਂ ਵੀ ਮਨੁੱਖ ਸੁਰਤ ਨਿਰੰਕਾਰ ਦੀ ਤਰਫ ਕਰ ਸਕਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਗਰਦਸਤ ਮਾ ਹਮੇਸ਼ ਪਹਿਕਾਰ ਮੇ ਰਵਤ ਮਨ ਚੁਕੁਨਮ ਕੇ ਦਿਲ ਬਸੂਏ ਯਾਰ ਮੇਰਾ ਕਹਿੰਦਾ ਮੇਰੇ ਹੱਥ ਪੈਰ ਭਾਵੇਂ ਕੰਮਕਾਰ ਵਿੱਚ ਜੁੜੇ ਹੋਣੇ ਪਰ ਮੇਰਾ ਦਿਲ ਆਪਣੇ ਯਾਰ ਵਿੱਚ ਜੁੜਿਆ ਹੈ ਕਲਗੀਧਰ ਦੇ ਚਰਨਾਂ ਨਾਲ ਜੁੜਿਆ ਹੈ ਬਾਣੀ ਵਿੱਚ ਜੁੜਿਆ ਹੈ ਕੰਮਕਾਰ ਕਰਦਾ ਹਾਂ ਅਭੀ ਆਪਣੀ ਸੁਰਤ ਨੂੰ ਨਿਰੰਕਾਰ ਦੇ ਜੋ ਹੈ ਰਖਿਆ ਜਾ ਸਕਦਾ ਹੈ ਗਰਦਸਤ ਮਾ ਹਮੇਸ਼ ਪਹਿਕਾਰ ਮੇਰਾ ਦੁ ਮਨ ਚੁਕੁਨਮ ਕੇ ਦਿਲ ਬਸੂਏ ਯਾਰ ਮੇਰਾ ਤੋਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਆਪਣੀ ਮਤਭੇਦ ਕਰਦੇ ਆਈਂ ਪਰਮ ਗਿਆਨ ਪਰਮ ਸ਼ਾਂਤੀ ਪਰਮ ਗੁਣ ਔਰ ਪ੍ਰਮਾਤਮਾ ਦਾ ਪ੍ਰਕਾਸ਼ ਨਸੀਬ ਹੋ ਜਾਂਦਾ ਹੈ ਪ੍ਰਾਪਤ ਹੋ ਜਾਂਦਾ ਹੈ ਇਤਨੇ ਬਚਨ ਪ੍ਰਵਾਨ ਕਰਨੇ ਅੱਜ ਕਿ ਬਹੁਤ ساری ਥਾਵਾਂ ਤੇ ਥੋੜੀ ਥੋੜੀ ਹਾਜ਼ਰੀ ਜਿਹੜਾ ਦਾਸਾਂ ਨੇ ਭਰ ਲਈਆਂ ਇਸੰਦਾਂ ਦਾ ਜਿਹਵੇਗਾ ਥੋੜੇ ਦਿਨ ਹੀ ਦਾਸ ਵੇ ਰਹਿਣਾ ਹੈ ਵਾਪਸ ਜਾ ਰਿਹਾ ਹੈ ਇੰਡੀਆ ਤੋਂ ਅੱਜ ਕਿ ਜਿਸ ਢੰਗ ਨਾਲ ਪ੍ਰਬੰਧਕਾਂ ਨੇ ਬੜਾਏ ਨੇ ਮੈਂ ਕੁੰਡਾ-ਉਂਡਾ ਥਾਵਾਂ ਤੇ ਪਹੁੰਚਣਾ ਇਤਨੀ ਸੇਵਾ ਦਾਸ ਦੀ ਕਬੂਲ ਕਰਨੀ ਸਤਿਗੁਰ ਤੁਹਾਡੇ ਅੰਦਰ ਗ੍ਰਾਹਕ ਭਾਵ ਪੈਦਾ ਕਰੇ ਤੁਹਾਨੂੰ ਪਰਖੂ ਬਣਾਵੇ ਜਿੱਥੇ ਜ ਖਰੀਦਣ ਦੀ ਰੁਚੀ ਪੈਦਾ ਕਰੇ ਤੇ ਜਿਹੜਾ ਮੁੱਲ ਹੈ ਆਪਣਾ ਮਨ ਵੇਟ ਕਰਨਾ ਇਹ ਮੁੱਲ ਦੇਣ ਦੀ ਤੋਫੀਕ ਵੀ ਪੈਦਾ ਕਰੇ ਤਾਂ ਕਿ ਉਸ ਪਰਮ ਅਨੰਦ ਦੀ ਪ੍ਰਾਪਤੀ ਸਾਨੂੰ ਹੋ ਜਾਏ ਰਾਮ ਨਾਮ ਦੇ ਹੀਰੇ ਦੀ ਪ੍ਰਾਪਤੀ ਹੋ ਜਾਏ ਤੇ ਕਬੀਰ ਦਾ ਇਹ ਸ਼ਲੋਕ ਫਿਰ ਜਗਤ ਲਈ ਹੋਵੇ ਸਾਡੇ ਲਈ ਨਾ ਹੋਵੇ ਕਬੀਰ ਰਾਮ ਰਤਨ ধন ਪਾਇ ਕੇ ਕਬੀਰਾ ਗਾਂਠ ਨਾ ਖੋਲ ਨਹੀਂ ਪਟਣਾ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੌਲ ਅਸੀਂ ਕਬੀਰ ਨੂੰ ਕਹਿ ਸਕੀ ਸੀ ਗ੍ਰਾਹਕ ਵੀ ਹਾਂ ਅਸੀਂ ਮੁੱਲ ਵੀ ਦੇਣ ਨੂੰ ਤਿਆਰ ਹਾਂ ਅਸੀਂ ਪਾਰਖੋ ਨਹੀਂ ਹਾਂ ਅਸੀਂ ਸਮਝਦੇ ਨਹੀਂ ਹਾਂ ਅਸੀਂ ਜਾਣਦੇ ਵੀ ਹਾਂ ਤਾਂ ਖੈਰ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਬੜੇ ਢਿਕਾਉ ਨਾਲ ਆਪਣੇ ਸਰਵਨ ਕੀਤਾ ਫਾਤਿਹ ਗੁਰਬਾਨੀ ਵਿਚਾਰ ਸਾਰਿਆਂ ਦੇ ਅੰਦਰ ਵਸਾਵੇ ਔਰ ਇਰਾਮ ਨਾਮ ਦਾ ਹੀਰਾ ਸਾਰਿਆਂ ਦੇ ਅੰਦਰ ਪ੍ਰਗਟ ਹੋਵੇ ਬੁਲ